ਸੰਗਰੂਰ ਦੇ ਵਿੱਚ ਆਪ MLA ਨਰਿੰਦਰ ਕੌਰ ਭਰਾਜ ਦਾ ਜ਼ਬਰਦਸਤ ਵਿਰੋਧ ਹੋਇਆ। ਉਮੀਦਵਾਰਾਂ ਨੇ ਵਿਧਾਇਕ ਦੀ ਗੱਡੀ ਘੇਰ ਕੇ ਜ਼ਬਰਦਸਤ ਨਾਅਰੇਬਾਜ਼ੀ ਕੀਤੀ, ਕਿਹਾ ਕਿ ਸਿਆਸੀ ਸ਼ਹਿ ਤੇ ਸਾਡੇ ਕਾਗਜ਼ ਰੱਦ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ। ਐਸਡੀਐਮ ਦਫ਼ਤਰ ਤੋਂ ਬਾਹਰ ਨਿਕਲ ਰਹੀ ਨਰਿੰਦਰ ਕੌਰ ਭਰਾਜ ਦਾ ਜ਼ਬਰਦਸਤ ਵਿਰੋਧ ਹੋਇਆ। ਬੀਡੀਪੀਓ ਦੇ ਕੋਲੋਂ ਜਬਰੀ ਕਾਗਜ਼ ਰੱਦ ਕਰਵਾਉਣ ਦੇ ਇਲਜ਼ਾਮ ਉਹਨਾਂ ਦੇ ਉੱਪਰ ਲੱਗੇ। ਬੀਡੀਪੀਓ ਨਾ ਮੰਨਿਆ ਤਾਂ ਉਸ ਤੇ ਰਿਸ਼ਵਤਖੋਰੀ ਦਾ ਇਲਜ਼ਾਮ ਲਗਾ ਦਿੱਤਾ ਗਿਆ, ਇਹ ਕਹਿਣਾ ਹੈ ਪ੍ਰਦਰਸ਼ਨਕਾਰੀਆਂ ਦਾ। ਬੀਡੀਪੀਓ ਨੇ ਵੀ ਆਪਣੇ ਤੇ ਲੱਗੇ ਇਲਜ਼ਾਮਾਂ ਨੂੰ ਨਕਾਰਿਆ। ਬੀਡੀਪੀਓ ਦੀ ਗੱਡੀ ਦੀ ਤਲਾਸ਼ੀ ਦੌਰਾਨ ਪੁਲਿਸ ਵੀ ਖਾਲੀ ਹੱਥ ਹੀ ਪਰਤੀ। ਸੋ ਕੁੱਲ ਮਿਲਾ ਕੇ ਨਾਮਜ਼ਦਗੀਆਂ ਦਾ ਦੌਰ ਖਤਮ ਹੋਣ ਤੋਂ ਲੈ ਕੇ ਹੁਣ ਤੱਕ ਲਗਾਤਾਰ ਪੰਚਾਇਤੀ ਚੋਣਾਂ ਦੇ ਵਿੱਚ ਧੱਕੇਸ਼ਾਹੀਆਂ ਦੇ ਇਲਜ਼ਾਮ ਬਰਕਰਾਰ ਨੇ ਤੇ ਹੁਣ ਨਰਿੰਦਰ ਕੌਰ ਭਰਾਜ ਦਾ ਸਖਤ ਜ਼ਬਰਦਸਤ ਵਿਰੋਧ ਹੁੰਦਾ ਵਿਖਾਈ ਦਿੱਤਾ। ਤਾਂ ਪੰਚਾਇਤੀ ਚੋਣਾਂ ਦੇ ਵਿੱਚ ਲਗਾਤਾਰ ਸੱਤਾ ਧਿਰ ਦੇ ਉੱਪਰ, ਹਾਕਮ ਧਿਰ ਦੇ ਉੱਪਰ ਇਲਜ਼ਾਮ ਇਹੀ ਲੱਗ ਰਹੇ ਨੇ ਕਿ ਗੁੰਡਾਗਰਦੀ ਕੀਤੀ ਜਾ ਰਹੀ ਹੈ, ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਫਿਲਹਾਲ ਨਰਿੰਦਰ ਕੌਰ ਭਰਾਜ ਜਾਂ ਸੰਗਰੂਰ ਦੇ ਵਿੱਚ ਆਪ MLA ਨਰਿੰਦਰ ਕੌਰ ਭਰਾਜ ਦਾ ਕਿਸ ਢੰਗ ਦੇ ਨਾਲ ਵਿਰੋਧ ਹੁੰਦਾ ਵਿਖਾਈ ਦਿੱਤਾ ਹੈ, ਤਸਵੀਰਾਂ ਵੀ ਹੁਣ ਤੁਹਾਡੇ ਟੀਵੀ ਸਕਰੀਨ ਤੇ। ਉਮੀਦਵਾਰਾਂ ਨੇ ਇੱਥੇ ਵਿਧਾਇਕ ਦੀ ਗੱਡੀ ਘੇਰੀ, ਗੱਡੀ ਘੇਰ ਕੇ ਨਾਅਰੇਬਾਜ਼ੀ ਕੀਤੀ। ਪੁਲਿਸ ਨੇ ਪ੍ਰਦਰਸ਼ਨਕਾਰੀਆਂ ਨੂੰ ਹਟਾਉਣ ਦਾ ਯਤਨ ਕੀਤਾ। ਹਾਲਾਂਕਿ ਪ੍ਰਦਰਸ਼ਨਕਾਰੀਆਂ ਦਾ ਕਹਿਣਾ ਹੈ ਕਿ ਸਿਆਸੀ ਸ਼ਹਿ ਤੇ ਸਾਡੇ ਕਾਗਜ਼ ਰੱਦ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ। ਐਸਡੀਐਮ ਦਫ਼ਤਰ ਤੋਂ ਬਾਹਰ ਨਿਕਲ ਰਹੀ ਨਰਿੰਦਰ ਕੌਰ ਭਰਾਜ ਦਾ ਇੱਥੇ ਕਿਸ ਢੰਗ ਦਾ ਵਿਰੋਧ ਹੁੰਦਾ ਵਿਖਾਈ ਦਿੱਤਾ, ਉਹ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਪਾ ਰਹੇ ਹੋ। ਬੀਡੀਪੀਓ ਦੇ ਕੋਲੋਂ ਜਬਰੀ ਕਾਗਜ਼ ਰੱਦ ਕਰਵਾਉਣ ਦੇ ਇਲਜ਼ਾਮ ਇੱਥੇ ਲੱਗਦੇ ਵਿਖਾਈ ਦਿੱਤੇ ਨਰਿੰਦਰ ਕੌਰ ਭਰਾਜ ਦੇ ਉੱਪਰ। ਕਿਹਾ ਗਿਆ ਕਿ ਬੀਡੀਪੀਓ ਨੇ ਉਹਨਾਂ ਦੀ ਗੱਲ ਮੰਨੀ ਨਹੀਂ ਤਾਂ ਉਸ ਦੇ ਉੱਪਰ ਰਿਸ਼ਵਤਖੋਰੀ ਦਾ ਇਲਜ਼ਾਮ ਲਗਾ ਦਿੱਤਾ। ਇਸ ਤੋਂ ਬਾਅਦ ਪੁਲਿਸ ਆਈ ਤਾਂ ਬੀਡੀਪੀਓ ਦੀ ਗੱਡੀ ਦੇ ਵਿੱਚੋਂ ਵੀ ਕੁਝ ਨਹੀਂ ਲੱਭਿਆ। ਬੀਡੀਪੀਓ ਦੀ ਗੱਡੀ ਦੇ ਵਿੱਚੋਂ ਕੁਝ ਨਾ ਲੱਭਣ ਮਗਰੋਂ ਪੁਲਿਸ ਨੂੰ ਵੀ ਖਾਲੀ ਹੱਥ ਹੀ ਵਾਪਸ ਪਰਤਣਾ ਪਿਆ। ਸੋ ਕੁੱਲ ਮਿਲਾ ਕੇ ਲਗਾਤਾਰ ਇਲਜ਼ਾਮ ਤਰਾਸ਼ੀਆਂ ਦਾ ਦੌਰ ਵੀ ਜਾਰੀ ਹੈ, ਨਾਰਾਜ਼ਗੀ ਵੀ ਹੈ, ਵਿਰੋਧ ਪ੍ਰਦਰਸ਼ਨ ਵੀ ਹੋ ਰਹੇ ਨੇ। ਧੱਕੇਸ਼ਾਹੀ ਦੇ ਇਲਜ਼ਾਮਾਂ ਵਿਚਾਲੇ ਸੰਗਰੂਰ ਦੀਆਂ ਤਸਵੀਰਾਂ, ਆਪ MLA ਨਰਿੰਦਰ ਕੌਰ ਭਰਾਜ ਦਾ ਕਿਸ ਢੰਗ ਦੇ ਨਾਲ ਇੱਥੇ ਵਿਰੋਧ ਹੋਇਆ, ਉਹ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਪਾ ਰਹੇ ਹੋ। ਐਸੇ ਖਬਰ ਤੇ ਅਪਡੇਟ ਲਈ ਸਾਡੇ ਨਾਲ ਸਾਡੇ ਸਹਿਯੋਗੀ ਗੁਰਦਰਸ਼ਨ ਇਸ ਵੇਲੇ ਫੋਨ ਲਾਈਨ ਤੇ ਜੁੜ ਚੁੱਕੇ ਨੇ। ਗੁਰਦਰਸ਼ਨ, ਨਰਿੰਦਰ ਕੌਰ ਭਰਾਜ ਦਾ ਇੱਥੇ ਵਿਰੋਧ ਹੁੰਦਾ ਤਸਵੀਰਾਂ ਦੇ ਵਿੱਚ ਅਸੀਂ ਵੇਖ ਪਾ ਰਹੇ ਹਾਂ, ਕੀ ਰਿਹਾ ਪੂਰਾ ਮਾਮਲਾ, ਕੀ ਸੀ ਰੇੜਕਾ ਤੇ ਆਖਰਕਾਰ ਕੀ ਬਣਦੀ ਵਿਖਾਈ ਦਿੱਤੀ ਸਥਿਤੀ?
ਅਮਿਤ, ਜੇ ਗੱਲ ਕੀਤੀ ਜਾਵੇ, ਕਿਉਂਕਿ ਇੱਕ ਪਾਸੇ ਸਰਕਾਰ ਵੱਲੋਂ ਬਿਆਨਬਾਜ਼ੀ ਕੀਤੀ ਜਾਂਦੀ ਹੈ ਕਿ ਅਸੀਂ ਪੂਰੀ ਇਮਾਨਦਾਰੀ ਤੇ ਬਿਨਾਂ ਪੱਖਪਾਤ ਤੋਂ ਜਿਹੜੀ ਪੰਚਾਇਤੀ ਇਲੈਕਸ਼ਨ ਆ ਉਹ ਕਰਵਾਵਾਂਗੇ, ਦੂਜੇ ਪਾਸੇ ਜਗ੍ਹਾ ਜਗ੍ਹਾ ਤੇ ਜਿਹੜੇ ਕਾਗਜ਼ ਰੱਦ ਕਰਾਉਣ ਦੀਆਂ ਖਬਰਾਂ ਜਿਹੜੀਆਂ ਕੱਲ ਪੀਟੀਸੀ ਦੇ ਜ਼ਰੀਏ ਅਸੀਂ ਨਸ਼ਰ ਕੀਤੀਆਂ ਨੇ, ਤੇ ਦੂਜੇ ਇੱਕ ਹੋਰ ਜਿਹੜੀ ਵੱਡੀ ਖਬਰ ਸਾਹਮਣੇ ਆਈ ਹੈ, ਪਿੰਡ ਘਰਾਚੋਂ ਦੀ ਓਐਸਡੀ ਦੇ ਚਾਚੇ ਦੇ ਕਾਗਜ਼ ਰੱਦ ਹੋਏ ਨੇ। ਇਹ ਇਹ ਹੁਣ ਜਿਹੜੀਆਂ ਖਬਰਾਂ ਨੇ ਲੋਕਾਂ ਦੇ ਦਿਮਾਗ ਦੇ ਵਿੱਚ ਬੈਠ ਚੁੱਕੀਆਂ ਕਿ ਜਿਹੜੀ ਸਰਕਾਰ ਕਹਿੰਦੀ ਕੁਛ ਸੀ, ਅੱਜ ਕਰਦੀ ਕੁਝ ਹੈ। ਪਰ ਜਿਹੜੀ ਰਾਤ ਦੀ ਘਟਨਾ ਵਾਪਰੀ ਹੈ, ਬੀਡੀਪੀਓ ਦੇ ਨਾਲ ਸੰਬੰਧਿਤ ਘਟਨਾ ਵਾਪਰੀ ਹੈ। ਇੱਕ ਸੰਗਤਪੁਰੇ ਪਿੰਡ ਦਾ ਸਰਪੰਚ ਪਹਿਲਾਂ ਸਰਪੰਚ ਰਹਿ ਚੁੱਕਿਆ ਤੇ ਹੁਣ ਉਹਦਾ ਉੱਤੇ ਪੰਚਾਇਤੀ ਜ਼ਮੀਨ ਦੇ ਇਲਜ਼ਾਮ ਲਾ ਕੇ ਉਹਦੇ ਕਾਗਜ਼ ਨੇ ਜਿਹੜੇ ਰੱਦ ਕੀਤੇ ਗਏ ਨੇ। ਦੂਜੇ ਪਾਸੇ ਬੀਡੀਪੀਓ ਨੂੰ MLA ਬਾਰ-ਬਾਰ ਫੋਨ ਕਰ ਰਹੇ ਸੀ, ਕਿਤੇ ਉਹ ਕੰਮ ਆਪਣੇ ਸਹੀ ਕਾਨੂੰਨ ਮੁਤਾਬਕ ਕੰਮ ਕਰ ਰਿਹਾ ਸੀ ਤੇ ਉਸ ਤੇ ਉਸ ਚਿੜਕੇ ਤੇ ਉਸ ਦੇ ਰਿਸ਼ਵਤ ਲੈਣ ਦੇ ਜਿਹੜੇ ਇਲਜ਼ਾਮ ਲਾ ਕੇ ਉਹਦੀ ਗੱਡੀ ਦੀ ਡੀਐਸਪੀ ਭਵਾਨੀਗੜ੍ਹ ਤੇ ਐਸਡੀਐਮ ਭਵਾਨੀਗੜ੍ਹ ਦੀ ਮੌਜੂਦਗੀ ਦੇ ਵਿੱਚ ਉਸ ਦੀ ਗੱਡੀ ਦੀ ਤਲਾਸ਼ੀ ਲਈ ਗਈ।
ਹੂੰ
ਤਲਾਸ਼ੀ ਦੌਰਾਨ ਕੁਝ ਵੀ ਪੱਲੇ ਨਹੀਂ ਪਿਆ ਤੇ ਨਾਰਾਜ਼ ਹੋ ਕੇ ਨਰਿੰਦਰ ਕੌਰ ਭਰਾਜ ਜਦੋਂ ਬਾਹਰ ਨਿਕਲਣ ਲੱਗੀ ਤਾਂ ਜਿਹੜੇ ਪਿੰਡ ਵਾਸੀਆਂ ਦੇ ਕਾਗਜ਼ ਰੱਦ ਕੀਤੇ ਗਏ ਸੀ, ਉਹਨਾਂ ਨੇ ਉਹਨਾਂ ਦੀ ਗੱਡੀ ਦੇ ਅੱਗੇ ਅੱਗੇ ਹੋ ਕੇ ਉਹਦਾ ਵਿਰੋਧ ਕੀਤਾ।
ਹੂੰ ਹੂੰ
ਇਹ ਜਿਹੜੀਆਂ ਤਸਵੀਰਾਂ ਨੇ ਇਹ ਜ਼ਰੂਰ ਦਰਸਾਉਂਦੀਆਂ ਨੇ ਕਿ ਸਰਕਾਰ ਕਹਿੰਦੀ ਕੁਝ ਹੋਰ ਹੈ ਤੇ ਕਰਦੀ ਕੁਝ ਹੋਰ ਹੈ।
ਹੂੰ ਤੇ ਮਾਮਲਾ ਗੁਰਦਰਸ਼ਨ ਆਖਰਕਾਰ ਸ਼ਾਂਤ ਕਿਵੇਂ ਹੋਇਆ ਜਾਂ ਫਿਰ ਨਾਰਾਜ਼ਗੀ ਹਾਲੇ ਵੀ ਬਰਕਰਾਰ ਹੈ?
ਇਹ ਇਦਾਂ ਦੀਆਂ ਤਸਵੀਰ ਬਿਲਕੁਲ ਅਮਿਤ, ਦੀ ਗੱਲ ਕੀਤੀ ਜਾਵੇ ਨਾਰਾਜ਼ਗੀ ਬਿਲਕੁਲ ਅਜੇ ਅਜੇ ਜਾਰੀ ਹੈ, ਕਿਉਂਕਿ ਘਰਾਚੋ ਪਿੰਡ ਦੇ ਵਿੱਚ ਵਿਜੇਇੰਦਰ ਸਿੰਗਲਾ ਪਹੁੰਚ ਰਹੇ ਨੇ। ਜਿਹੜੀਆਂ ਜਿਹੜੀਆਂ ਪਾਰਟੀਆਂ ਨਾਲ ਸੰਬੰਧਿਤ ਲੋਕਾਂ ਦੇ ਕਾਗਜ਼ ਰੱਦ ਨੇ, ਉਹ ਸਾਰੇ ਲੀਡਰ ਪਹੁੰਚਦੇ ਨੇ। ਰਾਤ ਦੇਰ ਰਾਤ ਬਿੰਨਰਜੀਤ ਸਿੰਘ ਗੋਲਡੀ ਜਿਹੜੇ ਉੱਥੇ ਪਹੁੰਚੇ ਨੇ, ਆਪਣੇ ਵਰਕਰਾਂ ਦੇ ਹੱਕ ਦੇ ਵਿੱਚ ਖੜੇ ਨੇ। ਦੂਜੇ ਪਾਸੇ ਬੀਡੀਪੀਓ ਦਾ ਕਹਿਣਾ ਸੀ ਮੇਰੀ ਗੱਡੀ ਦੀ ਤਲਾਸ਼ੀ ਹੋਈ ਆ, ਮੇਰੀ ਗੱਡੀ ਦੇ ਵਿੱਚੋਂ ਕੁਝ ਨਹੀਂ ਨਿਕਲਿਆ, ਪਰ ਮੈਂ ਹੁਣ ਆਪਣੀ ਜਿਹੜੀ ਪੰਜਾਬ ਪੱਧਰੀ ਯੂਨੀਅਨ ਆ ਉਹਦੇ ਨਾਲ ਗੱਲ ਕਰਾਂਗਾ, ਕਿਉਂਕਿ ਇੱਕ ਏ ਕਲਾਸ ਅਫਸਰ ਦੀ ਗੱਡੀ ਦੀ ਇਸ ਤਰ੍ਹਾਂ ਜਿਹੜੀ ਤਲਾਸ਼ੀ ਹੋਣੀ ਕਿਤੇ ਨਾ ਕਿਤੇ ਜਿਹੜੀ ਅਫਸਰਸ਼ਾਹੀ ਆ ਉੱਤੇ ਦਬਾਅ ਜ਼ਰੂਰ ਬਣਾਇਆ ਜਾ ਰਿਹਾ ਸੀ ਕਿ ਜਿਹੜੀ ਕਾਗਜ਼ਾਂ ਦੇ ਵਿੱਚ ਕੋਈ ਨਾ ਕੋਈ ਕਮੀ ਕੱਢ ਕੇ ਤਾਂ ਜਿਹੜੇ ਉਮੀਦਵਾਰ ਨੇ ਵਿਰੋਧੀ ਧਿਰਾਂ ਦੇ, ਉਹਨਾਂ ਨੂੰ ਇਹ ਕਾਗਜ਼ ਨੇ ਜਿਹੜੇ ਰੱਦ ਕੀਤੇ ਜਾਣ।
ਹੂੰ ਹੂੰ ਹੂੰ
ਇਹ ਤੋਂ ਜ਼ਾਹਰ ਹੋ ਚੁੱਕਿਆ ਕਿ ਸਰਕਾਰ ਕਿੰਨੀ ਬੁਖਲਾਹਟ ਦੇ ਵਿੱਚ ਹੈ।
ਹੂੰ
ਹੁਣ ਘਰਾਚੋਂ ਦੀ ਗੱਲ ਰਿਹਾ, ਘਰਾਚੋਂ ਪਿੰਡ ਦੇ ਵਿੱਚ ਸੀਐਮ bhagwant mann ਦੇ ਦੋ ਓਐਸਡੀ ਨੇ, ਦੋਨਾਂ ਨੂੰ ਵੀ ਕਾਗਜ਼ ਰੱਦ ਕਰਾਉਣ ਦੀ ਕਿਉਂ ਜ਼ਰੂਰਤ ਪਈ?
ਹੂੰ ਹੂੰ
ਜੇਕਰ ਸਹੀ ਸੀਗੇ, ਕੰਮ ਕਰਾਏ ਸੀ ਤਾਂ ਉਸ ਪਿੰਡ ਦੇ ਵਿੱਚ ਇਲੈਕਸ਼ਨ ਕਰਾਈ ਜਾ ਸਕਦੀ।
ਹੂੰ
ਜੇ ਅਸੀਂ ਸਹੀ ਕੰਮ ਕੀਤੇ ਤਾਂ ਉਹ ਜਿੱਤ ਵੀ ਸਕਦੇ ਸੀ, ਪਰ ਇਹੋ ਜਿਹਾ ਕੀ ਡਰ ਸੀ ਕਿ ਉਹਨਾਂ ਨੂੰ ਕਾਗਜ਼ ਰੱਦ ਕਰਾਉਣੇ ਪੈ ਗਏ?
ਬਿਲਕੁਲ।
ਇਦਾਂ ਦੀਆਂ ਜਿਹੜੀਆਂ ਤਸਵੀਰਾਂ ਸੰਗਰੂਰ ਦੇ ਵਿੱਚੋਂ ਵੱਖ-ਵੱਖ ਪਿੰਡਾਂ ਦੇ ਵਿੱਚੋਂ ਸਾਹਮਣੇ ਆਈਆਂ, ਮੂਨਕ ਹੋਵੇ ਭਾਵੇਂ ਵੱਖ-ਵੱਖ ਜਗ੍ਹਾ ਤੋਂ ਜਿੱਥੋਂ ਜਿੱਥੇ ਇਹਨਾਂ ਦੇ ਖਾਸ ਬੰਦੇ ਸੀ ਉੱਥੋਂ ਕਾਗਜ਼ ਨੇ ਜਿਹੜੇ ਉਮੀਦਵਾਰਾਂ ਦੇ ਰੱਦ ਕਰਵਾਏ ਗਏ।
ਹੂੰ
ਜੀ ਮਿੱਤਰ।
ਬਿਲਕੁਲ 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 ਵਾਕਈ ਜੀ, ਇੱਥੇ ਸਵਾਲ ਲਗਾਤਾਰ ਬਰਕਰਾਰ ਹੈ ਕਿ ਆਖਰਕਾਰ ਇੰਨੀ ਨੇਰਗਰਦੀ ਕਿਉਂ ਛਾਈ ਹੋਈ ਹੈ ਪੰਚਾਇਤੀ ਚੋਣਾਂ ਦੇ ਵਿੱਚ। ਜਿੰਨੇ ਵੱਡੇ ਪੱਧਰ ਤੇ ਇਲਜ਼ਾਮ ਐਤਕੀ ਲੱਗੇ ਨੇ, ਸ਼ਾਇਦ ਇਸ ਤੋਂ ਪਹਿਲਾਂ ਇੰਨੀ ਧੱਕੇਸ਼ਾਹੀ ਦੀ ਖਬਰਾਂ ਨਿਕਲ ਕੇ ਸਾਹਮਣੇ ਆਈਆਂ ਹੁਣ ਪੰਚਾਇਤੀ ਚੋਣਾਂ ਦੌਰਾਨ। ਬਹੁਤ ਸ਼ੁਕਰੀਆ ਫਿਲਹਾਲ ਗੁਰਦਰਸ਼ਨ ਸਾਰੀ ਖਬਰ ਨੂੰ ਸਾਡੇ ਦਰਸ਼ਕਾਂ ਤੱਕ ਪਹੁੰਚਾਉਣ ਦੇ ਲਈ। ਸੋ ਕੁੱਲ ਮਿਲਾ ਕੇ ਕਿਹਾ ਜਾ ਸਕਦਾ ਹੈ ਕਿ ਪੰਚਾਇਤੀ ਚੋਣਾਂ ਦੇ ਵਿੱਚ ਇਸ ਵਾਰ ਜਿਹੜਾ ਲਫ਼ਜ਼, ਜਿਹੜਾ ਸ਼ਬਦ ਸਭ ਤੋਂ ਜ਼ਿਆਦਾ ਗੂੰਜਦਾ ਸੁਣਾਈ ਦਿੱਤਾ, ਉਹ ਹੈ ਧੱਕੇਸ਼ਾਹੀ। ਇਹ ਤਸਵੀਰਾਂ ਵੀ ਤੁਸੀਂ ਵੇਖ ਪਾ ਰਹੇ ਹੋ ਸੰਗਰੂਰ ਦੀਆਂ ਨੇ। ਹਾਲੇ ਇੱਥੇ ਮਾਮਲਾ ਸ਼ਾਂਤ ਨਹੀਂ ਹੋਇਆ, ਮਾਮਲਾ ਹਾਲੇ ਵੀ ਭਖਿਆ ਹੋਇਆ, ਵੇਖਣਾ ਹੋਵੇਗਾ ਕਿ ਅੱਗੇ ਕੀ ਕੁਝ ਬਣਦਾ ਹੈ। ਪਰ ਕਾਗਜ਼ ਰੱਦ ਹੋਣ ਮਗਰੋਂ ਇੱਥੇ ਨਰਿੰਦਰ ਕੌਰ ਭਰਾਜ ਦਾ ਵਿਰੋਧ ਹੁੰਦਾ ਵਿਖਾਈ ਦਿੱਤਾ। ਉਮੀਦਵਾਰ ਜਿਹਦੇ ਕਾਗਜ਼ ਰੱਦ ਹੋਏ, ਉਹਦਾ ਇਹੀ ਕਹਿਣਾ ਕਿ ਜਾਣ ਬੁੱਝ ਕੇ ਕਾਗਜ਼ ਰੱਦ ਕਰਵਾਏ ਗਏ।
ਮੇਰੀ ਗੱਡੀ ਨੂੰ ਘੇਰਿਆ ਗਿਆ ਜੀ, ਬਕਾਇਦਾ ਮੇਰੀ ਕੀ ਵੀ ਖੋਹੀ ਗਈ ਗੱਡੀ ਦੀ। ਉੱਥੇ ਕੀ ਖੋਹਣ ਤੋਂ ਬਾਅਦ ਫਿਰ ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਵੀ ਐਸਡੀਐਮ ਦਫ਼ਤਰ ਆ ਜਾਓ, ਵੀ ਜਿਹੜਾ ਵੀ ਕੁਝ ਤੁਸੀਂ ਚੈੱਕ ਕਰਾਉਣਾ ਚਾਹੁੰਦੇ ਹੋ, ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ।
ਸਰ, ਨਿੱਜੀ
ਸਰ, ਤੁਹਾਡੇ ਉੱਪਰ
ਇਹ
ਕੋਲਡ
ਭਾਜੀ, ਕਿੱਥੇ ਕੀ ਖੋਈ ਗਈ?
ਫਾਲਸ
ਸਟੋਰ 'ਚ ਕੀ ਕਰ ਰਹੇ ਸੀ ਤੁਸੀਂ?
ਤੁਸੀਂ ਕਹਿ ਰਹੇ ਖੋ- ਕੀ ਖੋਈ ਗਈ ਹੈ? ਕਿੱਥੇ ਗਏ ਸੀ ਤੁਸੀਂ? ਕਿੱਥੇ ਹੋਇਆ ਇਨਸੀਡੈਂਟ ਪੂਰਾ?
ਨਹੀਂ, ਮੈਂ ਨਾਰਮਲੀ ਟੀਮ 'ਚ ਆਪਦਾ ਸ਼ਾਮ ਨੂੰ ਘਰ ਜਾ ਰਿਹਾ ਸੀਗਾ ਜੀ। ਫਾਲਸ ਐਲੀਗੇਸ਼ਨ ਹੈ ਜੀ, ਬਿਲਕੁਲ ਫਾਲਸ ਐਲੀਗੇਸ਼ਨ ਹੈ, ਕਦੇ ਵੀ ਨਹੀਂ ਹੋ ਸਕਦਾ। ਮੈਂ ਸਤਿਕਾਰਯੋਗ ਮੇਰੇ ਮੈਡਮ ਨੇ, ਉਹਨਾਂ ਨੂੰ ਕਿਸੇ ਨੇ ਗਲਤ ਕੰਪਲੇਂਟ ਕਰਤੀ ਹੈ।
ਸ਼ਿਕਾਇਤ ਹੋਈ ਸੀਗੀ ਕਿ ਜਿਹੜੀ ਇਲੈਕਸ਼ਨ ਦੇ ਵਿੱਚ ਗੜਬੜ ਹੋ ਰਹੀ ਹੈ।
ਅ, ਕਿਸੇ ਤਰ੍ਹਾਂ ਦੀ ਜਿਹੜੀ ਕੋਈ ਪੈਸੇ ਦਾ ਜਿਹੜਾ ਕੋਈ ਲੈਣ ਦੇਣ ਹੈਗਾ, ਜਿਹਦਾ ਸਾਨੂੰ ਜਿਹੜਾ ਆਇਆ ਸੀਗਾ, ਔਰ ਕਲੀਅਰ ਕੀਤਾ ਗਿਆ ਕਿ ਅ, ਫੱਗੂਵਾਲ ਪਿੰਡ ਦਾ ਕੋਈ ਕੋਲਡ ਸਟੋਰ ਹੈਗਾ ਅ, ਜਿੱਥੇ ਬੈਠ ਕੇ ਜਿਹੜੀ ਸਾਰੀ ਅ, ਜਿਹੜੀ ਗੱਲਬਾਤ ਹੋਈ ਆ। ਔਰ ਮੈਨੂੰ ਜਿੰਨਾ ਮੈਨੂੰ ਜਿਹੜੇ ਮੁੰਡਿਆਂ ਨੇ ਪਿੱਛਾ ਵੀ ਕੀਤਾ, ਜਾ ਕੇ ਵੀ ਆਏ ਨੇ ਉਹ ਬੀਡੀਪੀਓ ਸਾਹਿਬ, ਉਦੋਂ ਬਾਅਦ ਚ ਮੈਨੂੰ ਲੱਗਦਾ ਟੋਲ ਪਲਾਜ਼ੇ ਤੱਕ ਜਾ ਕੇ ਉੱਥੋਂ ਫਿਰ ਵਾਪਸ ਉਹ ਐਸਡੀਐਮ ਆਫਿਸ ਵੀ ਆਏ ਨੇ। ਸੋ ਗੱਡੀ ਤੁਹਾਡੇ ਸਾਹਮਣੇ ਚੈੱਕ ਕੀਤੀ ਗਈ ਆ। ਅ, ਪੁਲਿਸ ਆ ਜਿਹੜੀ ਉਹ ਇਨਵੈਸਟੀਗੇਸ਼ਨ ਜਿਹੜੀ ਕਰੂਗੀ ਕਿ ਇਹਦੀ ਜਿਹੜੀ ਤਫਤੀਸ਼ ਕਰਕੇ ਜਲਦੀ ਜਿਹੜਾ ਇਹ ਕਲੀਅਰ ਕੀਤਾ।
ਇਹ ਅਸੀਂ ਆਪਦਾ ਦੇਖਾਂਗੇ ਕਿ ਸਾਡਾ ਮੈਟਰ ਹੈ, ਚੋਣ ਕਮਿਸ਼ਨ ਸਾਨੂੰ ਕੀ ਕਹਿੰਦਾ ਹੈਗਾ, ਪਰ ਸੰਗਤਪੁਰੇ ਦੇ ਵਿੱਚ ਜਿਹੜਾ ਆਬਜੈਕਸ਼ਨ ਲੱਗਿਆ, ਪੰਚਾਇਤੀ ਜ਼ਮੀਨ ਨਹੀਂ ਹੈਗੀ ਉੱਥੇ।
ਸੰਗਤਪੁਰੇ ਕੌਣ ਲੜ ਰਿਹਾ?
ਮੈਂ ਇਲੈਕਸ਼ਨ ਲੜ ਰਿਹਾ, ਮੇਰੀ ਵਾਈਫ ਇਲੈਕਸ਼ਨ ਲੜ ਰਹੀ ਜੀ।
ਕਾਹਦਾ ਆਬਜੈਕਸ਼ਨ ਲਾਇਆ?
ਕੋਈ ਰੌਲਾ ਨਹੀਂ ਪਾਉਂਦਾ ਸਾਡੇ ਵੀ ਕੋਈ ਲਾਵਾਂਗੇ।
ਪੰਚਾਇਤੀ ਜ਼ਮੀਨ ਦਾ ਇਲੈਕਸ਼ਨ ਲਾਈ ਇਹਨਾਂ ਨੇ ਜੀ।
ਹਾਂ, ਅੱਛਾ,
ਪਹਿਲੇ ਪਾਸੇ ਜ਼ਮੀਨ ਹੀ ਨਹੀਂ ਹੈਗੀ ਕੋਈ ਜੀ। ਇੱਕ ਪੈਸੇ ਦੀ ਸੁਣਵਾਈ ਰਜਿਸਟਰ ਹੋ ਕੇ
ਤੁਸੀਂ MLA MLA ਸਾਹਿਬ ਦੀ ਗੱਡੀ ਘੇਰੀ ਕਿਉਂ ਕਾਰਨ?
ਕਿਉਂ ਸ਼ਰੇਆਮ ਧੱਕਾ ਹੋ ਰਿਹਾ ਜੀ।
ਸ਼ਰੇਆਮ ਧੱਕਾ ਹੋਇਆ।